ਵੱਡੀ ਖਬਰ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਰਹੀ ਹੈ, ਜਿੱਥੇ ਬੀਤੇ ਕੁਝ ਦਿਨਾਂ ਤੋਂ ਲਾਪਤਾ ਇੱਕ ਨਾਬਾਲਿਗ ਲੜਕੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ ਅਤੇ ਲੜਕੀ ਦੀ ਜਿਹੜੀ ਲਾਸ਼ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਤੋਂ ਹੀ ਬਰਾਮਦ ਹੋਈ ਹੈ ਅਤੇ ਇਸ ਤੋਂ ਬਾਅਦ ਜਿਹੜਾ ਉਸ ਦੀ ਬਾਡੀ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਲਿਆਂਦਾ ਗਿਆ। ਇਸ ਮੌਕੇ ਤੇ ਡਾਕਟਰ ਐਸਐਸਪੀ ਪ੍ਰਗਿਆ ਜੈਨ ਵੀ ਪਹੁੰਚੇ। ਕੀ ਕਹਿਣਾ ਸੀ ਇਸ ਮੌਕੇ ਤੇ, ਆਓ ਸੁਣਦੇ ਹਾਂ। ਇਹ ਕੌਣ ਹੈ?
ਜੀ, ਮੁਕਤਸਰ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕੱਲ੍ਹ ਕਿ ਇੱਕ ਨੌਂ ਸਾਲ ਦੀ ਬੱਚੀ ਹੈ ਜਿਹੜੀ ਮਿਸਿੰਗ ਹੈਗੀ। ਤਾਂ ਸਾਡੀ multiple teams headed by gazetted officers, ਇਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਅਸੀਂ ਉਹਦੀ ਭਾਲ 'ਚ ਅਸੀਂ ਉਹਨਾਂ ਨੂੰ ਲਗਾਤਾ ਤੇ ਪਰਿਵਾਰ ਨਾਲ ਸਾਡਾ ਲਗਾਤਾਰ ਟਾਈ ਅਪ ਸੀ ਤੇ ਕੋਆਰਡੀਨੇਸ਼ਨ ਸੀ ਤੇ ਪਰਿਵਾਰ ਦੇ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਰੈਲੇਵੈਂਟ ਸੈਕਸ਼ਨਸ ਔਰ ਸਾਡੀਆਂ ਪੰਜ ਸੇ ਸੱਤ ਟੀਮਾਂ ਬੱਚੀ ਨੂੰ ਲੱਭਣ ਦੀ ਪੂਰੀ ਉਹ ਕੋਸ਼ਿਸ਼ ਕਰਦੀ ਸੀ। ਤਾਂ ਹੁਣ ਅ, ਅੱਜ ਅਨਫੋਰਚੂਨੇਟਲੀ ਬੱਚੇ ਦੀ ਜਿਹੜੀ ਬੋਡੀ ਹੈ ਸਾਨੂੰ ਅ, ਮਿਲ ਗਈ ਹੈ। ਤਾਂ ਅਸੀਂ ਪਰਿਵਾਰ ਨੂੰ ਵੀ ਪੂਰਾ ਇਹ ਭਰੋਸਾ ਦਵਾਇਆ ਹੈ। ਤਾਂ ਅਸੀਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਬਹੁਤ ਛੇਤੀ ਇਹਨੂੰ ਅਕਿਊਜ਼ਡ ਨੂੰ ਅਸੀਂ ਫੜ ਲਾਂਗੇ ਐਂਡ ਇੱਕ ਜਿਹੜਾ ਸਖਤ ਤੋਂ ਸਖਤ ਸਜ਼ਾ ਜਿਹੜੀ ਕਾਨੂੰਨ 'ਚ ਹੁੰਦੀ ਹੈ ਉਹ ਅਸੀਂ ਦਵਾਂਗੇ।
ਮੈਂ ਫਸਟਲੀ ਚ ਕੁਝ ਆਇਆ ਹੈਗਾ, ਕੋਈ ਰੇਪ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਲੱਗਦਾ ਹੈ?
It is it is too early to say. Police ਆਪਣਾ ਕੰਮ ਕਰ ਰਹੀ ਹੈ, ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਪੁਲਿਸ ਆਪਣਾ ਕੰਮ ਕਰ ਰਹੀ ਹੈ। ਬਹੁਤ ਛੇਤੀ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਬੰਦੇ ਨੂੰ ਫੜ ਕੇ ਅਸੀਂ ਤੁਹਾਨੂੰ ਦੱਸਾਂਗੇ। So you give us some time and it might be very soon. ਸਾਨੂੰ ਬਹੁਤ ਕ੍ਰੈਡੀਬਲ ਲੀਡਸ ਹੈਗੀਆਂ, ਅਸੀਂ ਬਹੁਤ ਕਲੋਜ਼ ਹਾਂ।
ਬੋਡੀ ਤੇ ਕਿਸੇ ਕੋਈ ਮਾਰਕਸ ਵਗੈਰਾ, ਕੋਈ ਸੱਟਾਂ ਦੇ ਕੋਈ ਗਾਉਂ ਜਾਂ?
ਅਗੇਨ, ਇਹ ਬਹੁਤ ਜਲਦੀ ਹੈ ਇਹ ਗੱਲਾਂ ਕਰਨਾ। ਸਾਡਾ ਮੇਨ ਫੋਕਸ ਹਲੇ ਦੋਸ਼ੀ ਨੂੰ ਫੜਨਾ ਹੈ ਤੇ ਬਹੁਤ ਹੀ ਜਲਦੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੱਸਾਂਗੇ that the accused has been arrested. ਸਾਡੇ ਕੋਲ ਬਹੁਤ ਹੀ ਪ੍ਰੋਮਿਨੈਂਟ ਲੀਡਸ ਹੈਗੇ।
ਓਕੇ ਜੀ, ਸਾਰੀਆਂ ਆਈ ਜਾਂਦੀਆਂ ਨੇ।
ਤੁਹਾਨੂੰ ਕੀ ਗੱਲ
ਮੈਨੂੰ ਫੜਾ ਦਿਓ। ਕੀ ਮਸਲਾ ਹੈ?
ਮੈਂ ਸੋਨੂ ਕਾਮਲੀ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ। ਜੋ ਇਹ ਹਾਦਸਾ ਹੋਇਆ ਆ, ਮਜ਼ਦੂਰ ਪਰਿਵਾਰ ਹੈ ਤੇ ਦੋ ਤਿੰਨ ਦਿਨਾਂ ਤੋਂ ਲ- ਲੜਕੀ ਮਿਸਿੰਗ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਕਿਹੜੇ ਹਾਲਾਤ ਨੇ ਡੈੱਡ ਬੋਡੀ ਦੇ? ਕੀ ਲੱਗਦਾ, ਕਤਲ ਲੱਗਦਾ ਜਾਂ ਕੁਝ?
ਦੇਖੋ, ਉਹ ਤਾਂ ਡਾਕਟਰੀ ਦੀ ਰਿਪੋਰਟ ਦੱਸੇਗੀ ਵੀ ਕੀ ਹੈ ਕੀ ਨਹੀਂ, ਪਰ ਪੁਲਿਸ ਮੁਲਾਜ਼ਮ ਮੁਲਾਜ਼ਮ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਜੋ ਵੀ ਕਾਰ ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨੇ ਦਿਨਾਂ ਤੋਂ ਲਾਪਤਾ ਸੀ?
ਦੋ ਦਿਨਾਂ ਤੋਂ ਹੀ।
ਕਿੰਨੇ ਸਾਲ ਦੀ ਸੀ ਬੱਚੀ ਦੀ?
ਤਕਰੀਬਨ ਨੌਂ ਸਾਲ ਦੀ ਲੜਕੀ।